ਸਰ ਕਿਸ ਤਰ੍ਹਾਂ ਇਹ ਦੋ ਕੋਵਿਡ ਦੇ ਕੇਸ ਸਭ ਪੰਜਾਬ ਦੇ ਵਿੱਚ ਆਨੇ ਸ਼ੁਰੂ ਹੋ ਗਏ ਨੇ ਕਿਸ ਤਰ੍ਹਾਂ ਦੇ ਇੱਕ ਕੇਸ ਆਇਆ ਜੀ ਹਜੇ ਜਿਹੜੇ ਦੋ ਹੈਗੇ ਇੱਕ ਜਿਹੜਾ ਫੋਰਟਿਸ ਦੇ ਵਿੱਚ ਹੈ ਉਹ ਜਬਰਾਨਗਰ ਤੋਂ ਹੈ ਜਿਹੜਾ ਅਪਰੋਚ ਪਰ ਆਇਆ ਹੈਗਾ ਉਹ ਵੀ ਮਾਲੇ ਦਾ ਹੈਗਾ ਕੁੜਗਾਉਂਸ਼ ਕੰਮ ਕਰਦਾ ਉੱਥੇ ਮਿਲਣ ਆਇਆ ਸੀਗਾ ਉਹ ਵਸੇ ਉਹ 네ਗੇਟਿਵ ਵੀ ਹੋ ਗਿਆ ਹੁਣ ਤਾਂ ਉਹ ਉਹਨੂੰ ਅਸੀਂ ਹੋਮ ਆਈਸੋਲੇਸ਼ਨ ਚ ਰੱਖਿਆ ਸੀ ਤੇ ਇੱਕ ਕੇਸ ਜਿਹੜਾ ਸੀ ਸਮਰਾਲੇ ਤੋਂ ਜਿਹੜਾ ਸੀਗਾ ਉਹ ਲੁਧਿਆਣੇ ਤੋਂ ਰੈਫਰ ਹੋ ਕੇ ਸੈਕਟਰ 32 ਚ ਗਿਆ ਸੀਗਾ ਉਹਨੂੰ ਹੈਪਾਟਾਈਟਸ B ਵੀ ਸੀ ਉਹਦੀ ਡੈਥ ਹੋਈ ਆ ਉਹ ਕਿਊਟ ਰੈਸਪੀਰੇਟਰੀ ਫੇਲਰ ਤੇ ਚ ਆਇਆ ਸੀ ਉਹ ਤੇ ਬਾਕੀ ਅਜੇ ਕੋਈ ਜ਼ਿਆਦਾ ਕੋਈ ਕੇਸ ਨਹੀਂ ਆ ਰਿਹਾ ਬਾਕੀ ਟੈਸਟਿੰਗ ਹੋ ਰਹੀ ਹੈ ਸਾਡੀ ਸਰ ਟੈਸਟਿੰਗ ਕਿੱਡੀ ਕਿੱਡੀ ਜਗ੍ਹਾ ਹੋ ਰਹੀ ਆ ਤੇ ਕੋਨਟ੍ਰਾਸਟਿੰਗ ਸਾਰੇ ਸਾਰੇ ਜਿੰਨੇ ਮੈਡੀਕਲ ਕਾਲਜਾਂ ਚ ਹੋ ਰਹੀ ਆ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੋ ਰਹੀ ਆ ਸਾਰੇ ਤੱਕ ਸਾਡੇ ਕੋਲ ਪੂਰਾ ਇਨਫਰਾਸਟ੍ਰਕਚਰ ਹੈ ਦੇ ਅਸੀਂ ਜਿਹੜੇ ਵੈਂਟੀਲੇਟਰ ਬੈਡਸ ਐ ਸਾਰਾ ਪੂਰਾ ਐਮਰਜੈਂਸੀ ਸਾਰਾ ਕੁਝ ਸਾਡਾ ਤਿਆਰ ਹੈ ਮਾ ਜਰਿੰਦਰਾ ਹਸਪਤਾਲ ਤਰੀਕੂ ਕਰਕੇ ਆ ਜੀ ਮਾਤਕ ਚੱਲਿਆ ਵਿੱਚ ਕਰਕੇ ਆ ਇਸ ਤਰ੍ਹਾਂ ਮੈਂ ਸਾਰਾ ਜਿਹੜਾ ਹੈਗਾ ਆਪਣਾ ਟੈਲੀਫੋਨ ਦੇ ਉੱਤੇ ਪੂਰੇ ਡਾਇਰੈਕਟਰ ਨਾਲ ਰੋਜ਼ ਡੇਲੀ ਮੀਟਿੰਗ ਕਰਕੇ ਜਿਹੜੇ ਡੀਆਰਐਮ ਇਹਨਾਂ ਨਾਲ ਮੀਟਿੰਗ ਕਰਕੇ ਮੈਡੀਕਲ ਕਾਲਜ ਤੇ ਗਰੁੱਪ ਬਣਿਆ ਹੋਇਆ ਮੇਰੇ ਕੋਲ ਉਹ ਨਹੀਂ ਹੋ ਰਹੇ ਕੇਸਸ ਤੇ ਅਜੇ ਐਸੂਲਿਡ ਸਿਚੁਏਸ਼ਨ ਆ ਪੰਜਾਬ ਦੀ ਬਿਹਤਰ ਹੈ ਵਾਕਿਆ ਨਾਲੋਂ ਤੇ ਅਸੀਂ ਵੀ ਆਰ ਕੀਪਿੰਗ ਅ ਕਲੋਜ਼ ਵਾਚ ਬਹੁਤ ਧਿਆਨ ਨਾਲ ਅਸੀਂ ਜਿਹੜਾ ਹੈਗਾ ਉਹਨੂੰ ਡੇਲੀ ਸਵੇਰ ਸ਼ਾਮ ਨੂੰ ਰਿਵਿਊ ਕਰਦਾ ਤੇ ਬਸ ਇਹੀ ਹੈ ਵੀ ਜਿਹੜੇ ਬੰਦੇ ਤੁਹਾਡੀ ਇਮਿਊਨ ਕੰਪਰੋਮਾਈਜ਼ਡ ਹੈ ਕਿਸੇ ਦੇ ਕਿਸੇ ਨੂੰ ਸ਼ੂਗਰ ਹੈ ਜਿਹੜੀ ਕੰਟਰੋਲ ਨਹੀਂ ਹੈ ਕੋਈ ਬਜ਼ੁਰਗ ਹੈ ਬਹੁਤ ਜ਼ਿਆਦਾ ਕੋਈ ਪ੍ਰੈਗਨੈਂਟ ਲੇਡੀ ਹੈ ਛੋਟੇ ਬੱਚੇ ਹੈ ਔਰ ਜਿਹੜੇ ਕੋਈ ਕਿਸੇ ਦੇ ਗੁਰਦੇ ਬਦਲੇ ਹੋਏ ਆ ਜਾਂ ਡਾਇਲਿਸਿਸ ਕਰਾਉਂਦੇ ਆ ਕੋਈ ਕੈਂਸਰ ਦਾ ਪੇਸ਼ੈਂਟ ਹੈ ਜਿਹੜੇ ਇਮਿਊਨ ਕੰਪਰੋਮਾਈਜ਼ਡ ਹੈ ਉਹਨਾਂ ਨੂੰ ਥੋੜਾ ਜਿਹਾ ਜ਼ਿਆਦਾ ਪ੍ਰਿਕਾਸ਼ਨ ਲੈਣ ਦੀ ਲੋੜ ਹੈ ਕਿ ਉਹਨਾਂ ਨੇ ਜਿੱਥੇ ਭੀੜ-ਪੜਕਾ ਵਾਲੇ ਉੱਥੇ ਨਹੀਂ ਜਾਣਾ ਔਰ ਆਪਣਾ ਘਰੇ ਰਹਿਣਾ ਤੇ ਜਾਂ ਤੁਸੀਂ ਹੈਗਾ ਵੀ ਜੇ ਜਾਣਾ ਹੀ ਪੈ ਜਾ ਕਿਤੇ ਬਾਜ਼ਾਰ ਜਾਣਾ ਪੈਂਦਾ ਤਾਂ 마ਸਕ ਪਾ ਕੇ ਚਲੇ ਜਾਓ ਤੇ ਜਿਹੜੇ ਬੰਦੇ ਨੂੰ ਖਾਂਸੀ ਜੁਕਾਮ ਹੈ ਉਹਦਾ ਫਰਜ ਬਣਦਾ ਟੈਸਟ ਕਰੇ ਤੇ 마ਸਕ ਵਰਤੇ ਉਹ ਤੇ ਘਰ ਆ ਕੇ ਤੁਸੀਂ ਮਤਲਬ ਕਦੇ ਜਿਹੜਾ ਨਾਰਮਲ ਹੈਗਾ ਵੀ ਮੂੰਹ ਨੂੰ ਅੱਖਾਂ ਨੂੰ ਤੇ ਨੱਕ ਨੂੰ ਹੱਥ ਨਹੀਂ ਲਾਣਾ ਕਰੇ ਆ ਕੇ ਚੰਗੀ ਤਰ੍ਹਾਂ ਹੱਥ ਧੋ ਕੇ ਆਪਣਾ ਉਹਨਾਂ ਨੂੰ ਜਿਹੜਾ ਹੈਗਾ ਬਾਕੀ ਸਾਡੇ ਕੋਲ ਸਾਰਾ ਬੰਦੋਬਸਤ ਹੈ ਸਰ THAILAND ਦੀ ਗੱਲ ਕਰ ਰਹੇ ਆ ਜਿਆਦਾ THAILAND MALAYSIA ਆਏ ਆ ਜੀ ਬਹੁਤ ਸਾਰੇ ਚਾਈਨਾ ਦੇ ਵਿੱਚ ਵੀ ਕਾਫੀ ਆਏ ਆ THAILAND ਚ ਆਏ ਆ ਆਪਣੇ KERALA ਦੇ ਵਿੱਚ ਕਾਫੀ ਆ 400 ਤੋਂ ਜਿਆਦਾ KERALA ਦੇ ਵਿੱਚ ਆਇਆ ਮਹਾਰ ਗੁਜਰਾਤ ਦੇ ਵਿੱਚ ਆ ਗਿਆ ਆਪਣੇ ਦਿੱਲੀ ਵਿੱਚ ਆਇਆ 25 30 ਕੇਸ ਔਰ ਜਿਹੜਾ ਆਸੇ ਪਾਸੇ ਗੁਰਦਗਾਉ ਆ ਜ ਆਪਣੇ ਚਾਰੇ ਪਾਸੇ ਐਕਚੁਅਲੀ ਅਲਟੀਮੇਟਲੀ ਆਪਣੇ ਵੀ ਆਣਗੇ ਇਹ ਵੈਸੇ ਜਿਹੜਾ ਇਹ ਸਾਰਾ ਕਰੋਨਾ ਹੈਗਾ ਨਾ ਜੀ ਕੋਵਿਡ ਜਦੋਂ ਕੋਈ ਕੋਈ ਬਿਮਾਰੀ ਸਾਰੇ ਸਮਾਜ ਚ ਲੱਗ ਜਾਂਦੀ ਹੈ ਨਾ ਬਹੁਤ ਸਾਰੇ ਲੋਕਾਂ ਨੂੰ ਕੋਵਿਡ ਹੋ ਚੁੱਕਿਆ ਜਾਤਾ ਜਾਂ ਲੋਕਾਂ ਨੇ ਵੈਕਸੀਨੇਸ਼ਨ ਕਰਾਈ ਹੋਈ ਆ ਸੋ ਹੁਣ ਕੋਈ ਬਹੁਤ ਜ਼ਿਆਦਾ ਜਿਵੇਂ 20 ਵਾਲਾ ਹਾਲ ਜਿਹਾ ਉਸ ਤਰ੍ਹਾਂ ਦੀ ਕੋਈ ਡਰਨ ਵਾਲੀ ਲੋੜ ਨਹੀਂ ਉਹ ਹਾਲਾਤ ਨਹੀਂ ਹੁੰਦੇ ਕਿਉਂਕਿ ਉਹ ਇਹਦੇ ਵਿੱਚ ਹਾਰਡ ਇਮਿਊਨਿਟੀ ਕਹਿੰਦੇ ਹਨ ਉਹ ਕਿਉਂਕਿ ਸਾਡੀ ਬਾਡੀ ਨੂੰ ਪਤਾ ਹੈ ਪਿਛਲੀ ਵਾਰ ਜਦੋਂ ਆਇਆ ਸੀਗਾ ਉਹਨੂੰ ਨੋਵਲ ਵਾਇਰਸ ਕਹਿੰਦੇ ਜਿਹੜਾ ਪਹਿਲੀ ਵਾਰ ਹੀ ਆਉਂਦਾ ਪਤਾ ਨਹੀਂ ਅਸੀਂ ਉਸ ਨੂੰ ਨਸਬੀਰ ਨੂੰ ਪਤਾ ਨਾ ਆਪਾਂ ਨੂੰ ਦਵਾਈ ਦਾ ਪਤਾ ਨਾ ਆਪਾਂ ਨੂੰ ਇਹਦਾ ਮਤਲਬ ਕਿਦਾਂ ਸਪਰੈਡ ਕਰਦਾ ਕੁਝ ਵੀ ਪਤਾ ਨਹੀਂ ਸੀਗਾ ਹੁਣ ਸਾਨੂੰ ਸਾਰਾ ਕੁਝ ਅਸੀਂ ਜਿਹੜਾ ਹੈਗਾ ਇਹਦੇ ਨਾਲ ਡੀਲ ਕਰ ਚੁੱਕੇ ਹਾਂ ਸੋ ਬਹੁਤ ਸਾਰਾ ਸਾਡੇ ਕੋਲੇ ਟ੍ਰੇਨਡ ਮੈਨ ਪਾਵਰ ਵੀ ਹੈ ਔਰ ਸਾਰਾ ਦਵਾਈਆਂ ਸਾਰਾ ਕੁਝ ਜਿਹੜਾ ਹੈਗਾ ਸਾਨੂੰ ਕੀ ਕੁਝ ਚਾਹੀਦਾ ਹੁੰਦਾ ਕੀ ਕਰਨਾ ਹੁੰਦਾ ਉਸ ਨੂੰ ਸਾਨੂੰ ਸਾਰਾ ਕੁਝ ਪਤਾ ਹੈ ਹੁਣ ਕੋਈ ਘਬਰਾਣ ਦੀ ਲੋੜ ਨਹੀਂ ਹੈ ਸੋ ਜਿਹੜੇ ਬਾਹਰੋਂ ਆਊਟਸਾਈਡ ਤੋਂ ਪੰਜਾਬ ਦੇ ਵਿੱਚ ਐਂਟਰ ਹੋ ਰਿਹਾ ਉਹਨਾਂ ਵਾਸਤੇ ਕੋਈ ਪ੍ਰਬੰਧ ਵਗੈਰਾ ਜਿਵੇਂ 에어ਪੋਰਟ ਜਾਂ ਰੇਲਵੇ ਸਟੇਸ਼ਨ ਹਾਂ ਉਹ ਉੱਥੇ ਅਸੀਂ ਟੈਸਟਿੰਗ ਸ਼ੁਰੂ ਕਰਤੀ ਹੈ ਜੀ ਉਹਨਾਂ ਨੂੰ ਐਡਵਾਈਜ਼ਰੀ ਵੀ ਜਿਹੜਾ ਬੰਦਾ ਆਉਂਦਾ ਉਹਨਾਂ ਨੂੰ ਸਾਰਿਆਂ ਨੂੰ ਨੇਚਰਲੀ ਬਾਹਰੋਂ ਆਣ ਕੇ ਲੋਕ ਆਦੇ ਹੁੰਦੇ ਜਦੋਂ ਕੇਸਸ ਆਉਂਦੇ ਆ ਤੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਜੇਕਰ ਉਹਨਾਂ ਸੈਪਟਰ ਸੱਜ ਨੂੰ ਫਿਰ ਕੁਆਰੰਟਾਈਨ ਕਰਦੇ ਆ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਦੇ ਹੋਮ ਆਈਸੋਲੇਸ਼ਨ 'ਚ ਕਰਦੇ ਆ ਉਹਨਾਂ ਨੂੰ ਤੇ ਤੁਸੀਂ ਆਏ ਹੋ ਤੁਹਾਡੇ ਪਰਿਵਾਰ ਦਾ ਵੀ ਹਿੱਸੇ 'ਚ ਪਲਿਆ ਗਿਆ ਤੁਸੀਂ ਇੱਕ ਦੋ ਦਿਨ ਆਪਣਾ ਰੋ ਉੱਥੇ ਤੇ ਤੁਸੀਂ ਨਾਰਮ Thank <laughs> you.